ਹਾਂਜੀ, ਕੀ ਹਾਲ ਆ? ਸਾਰੇ ਠੀਕ ਹੋ? ਹਾਂਜੀ, ਅੱਜ ਬੱਕਰੀਆਂ ਨੂੰ ਪਾਇਆ ਜੀ ਕੇਲਿਆਂ ਦੀਆਂ ਛਿੱਲਾਂ, ਸੰਤਰੇ ਦੀਆਂ, ਅਨਾਨਾਸ ਦੇ ਪੱਤੇ ਔਰ ਹੋਰ ਜੂਸ ਬਾਰ ਤੋਂ ਚੀਜ਼ ਲੈ ਆਈ ਦੀ। ਸੋ ਇਹ ਬੜੇ ਵਧੀਆ ਤਰੀਕੇ ਨਾਲ ਖਾ ਜਾਂਦੇ। ਸੋ ਇਹ ਵਧੀਆ ਤਰੀਕੇ ਨਾਲ ਖਾਂਦੇ ਆ ਔਰ ਖੁਸ਼ ਹੋ ਕੇ ਖਾਂਦੇ ਪਏ ਕੇਲਿਆਂ ਦੀਆਂ ਛਿੱਲਾਂ। ਔਰ ਜੋ ਮਿਕਸ ਜੂਸ ਹੁੰਦਾ, ਜਿੱਦਾਂ ਅਨਾਰ ਦਾ, ਗਾਜਰ ਦਾ ਜੂਸ, ਜੋ ਸਾਰੀ ਉਹ ਬਿੱਦ ਜਿਹੀ ਬੜੀ ਵਧੀਆ ਖਾ ਲੈਂਦੇ। ਸੋ ਜੇ ਤੁਹਾਡੇ ਵੀ ਲਾਗੇ ਹੈ ਆ ਇੱਦਾਂ ਜੂਸ ਬਾਰ ਕੋਈ, ਤੁਸੀਂ ਵੀ ਲਿਆ ਕੇ ਪਾਇਆ ਕਰੋ। ਔਰ ਇਹਦੇ ਨਾਲ ਵਧੀਆ ਅੱਗੇ ਨਾਲੋਂ ਇਹਨਾਂ ਦੀ ਸਿਹਤ ਵੀ ਵਧੀਆ ਹੋ ਗਈ ਆ। ਔਰ ਸੋਹਣੇ ਤਰੀਕੇ ਨਾਲ ਇਹ ਬਹਿ ਕੇ ਖਾ ਲੈਂਦੇ ਆ। ਆਹ ਵੇਖੋ, ਵਿੱਚ ਅੰਬ ਵੀ ਪਿਆ ਇੱਕ। ਬਾਕੀ ਵਧੀਆ ਐਨ ਖਾਂਦੇ ਆ। ਸੁਬਾਹ ਸੁਬਾਹ ਪਾ ਦਈਦਾ ਇਹਨਾਂ ਨੂੰ। ਔਰ ਸੁਬਾਹ ਪਾਉਣ ਦੇ ਨਾਲ ਇਹਨਾਂ ਨੂੰ ਫਿਰ 3 ਕੁ ਵਜੇ ਛੱਡੀਦਾ, ਕਿਉਂਕਿ ਗਰਮੀ ਬਹੁਤ ਆ। ਇੱਕ ਦੋ ਵਾਰੀ ਪਾਣੀ ਪਿਆਇਆ ਕਰੋ ਆਪਦੇ ਮਾਲ ਨੂੰ। ਔਰ ਇਸ ਕਰਕੇ ਅਸੀਂ ਲੈ ਆਈਦਾ ਜਾ ਕੇ ਬਾਈ ਹੋਰਾਂ ਤੋਂ, ਤੇ ਵਧੀਆ ਖਾਂਦੇ। ਪਹਿਲਾਂ ਕੋਈ ਕਹਿੰਦਾ ਸੀ ਇਹ ਖਾਂਦੇ ਨਹੀਂ, ਪਰ ਨਹੀਂ, ਇਹ ਬੜਾ ਵਧੀਆ ਖਾਂਦੇ ਆ। ਇਹਨਾਂ ਲਈ ਸਿਹਤ ਲਈ ਵੀ ਵਧੀਆ, ਫਾਇਦੇਮੰਦ ਆ। ਔਰ ਸ਼ਾਮਾਂ ਵੀ ਚਾਰ ਲਿਆਈ ਦੀਆਂ। ਸੋ ਤੁਸੀਂ ਵੀ ਸਾਰੇ ਜਣੇ ਜੇਕਰ ਤੁਹਾਡੇ ਬੱਕਰੀਆਂ ਹੈ ਜਿਨ੍ਹਾਂ ਦੇ, ਜੇ ਕੋਈ ਲਾਗੇ ਜੂਸ ਬਾਰ ਹੈ ਤੇ ਉੱਥੋਂ ਲੈ ਆਇਆ ਕਰੋ, ਕਿਉਂਕਿ ਉਹਨਾਂ ਸਿੱਟਣਾ ਹੀ ਹੁੰਦਾ। ਔਰ ਲਿਆ ਕੇ ਪਾਇਆ ਕਰੋ, ਬੜਾ ਵਧੀਆ ਤਰੀਕੇ ਦੇ ਨਾਲ ਖਾਂਦੇ। ਔਰ ਇਹ ਖਾਣ ਦੇ ਨਾਲ ਜਿਹੜਾ ਇਹਨਾਂ ਦਾ ਗੁਜ਼ਾਰਾ ਵੀ ਹੁੰਦਾ ਔਰ ਸਿਹਤ ਲਈ ਵੀ ਇਹ ਵਧੀਆ ਹੁੰਦਾ। ਸੋ ਮੇਰੀ ਵੀਡੀਓ ਨੂੰ ਜ਼ਰੂਰ ਵੇਖਿਆ ਕਰੋ। ਆਹ ਵੇਖੋ। ਚਲੋ ਜੀ ਠੀਕ, ਅਗਲੀ ਵੀਡੀਓ 'ਚ ਮਿਲਾਂਗੇ।